ਸੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਪਿਛਲੇ ਮਹੀਨੇ ਤੋਂ ਕੈਨੇਡਾ ਆਇਆ ਹੋਇਆ, ਐਡਮਿੰਟਨ। ਸੋ ਹਰ ਹਫਤੇ ਦੀਆਂ ਜਿਹੜੀ ਮੇਰੀ ਮਾਲਾ ਤੇ ਮਣਕੇ, ਉਹਦੇ 'ਚ ਮੈਂ ਦੂਜਾ ਭਾਗ ਅੱਜ ਜਿਹੜਾ ਦੂਜੀ ਆਪਦੀ ਕਹਾਣੀ ਪਾਉਣ ਜਾ ਰਿਹਾ। ਉਹ ਕਹਾਣੀ ਦਾ ਨਾਂ ਹੁਣ ਨਹੀਂ ਮੈਂ ਸਨਮਾਨਿਤ ਹੋਣਾ। ਸਨਮਾਨ ਹੋਣ ਨੂੰ ਦੋਸਤੋ ਕਿਹਦਾ ਨਹੀਂ ਜੀ ਕਰਦਾ? ਹਰ ਕੋਈ ਇਨਸਾਨ ਚਾਹੁੰਦਾ ਵੀ ਮੇਰਾ ਲੋਕਾਂ 'ਚ ਸਨਮਾਨ ਹੋਵੇ, ਜਿਹੜੇ ਮੈਂ ਆਪਦੇ ਚੰਗੇ ਕੰਮ ਕੀਤੇ ਆ। ਪਰ ਇੰਨਾ ਸੌਖਾ ਵੀ ਨਹੀਂ ਸਨਮਾਨ ਹੋਣਾ, ਬਹੁਤ ਘਾਲਣਾਂ ਘਾਲਣੀਆਂ ਪੈਂਦੀਆਂ ਸਨਮਾਨ ਹੋਣ ਲਈ। ਕਈ ਤਾਂ ਜਿਹੜੇ ਲੋਕ ਜੁਗਾੜ ਲਾ ਲੈਂਦੇ ਆ ਤੇ ਕਈਆਂ ਨੂੰ ਕੋਈ ਹੋਰ ਹਰ ਹੀਲੇ ਹਰਬੇ ਵਰਤਦੇ ਆ ਤੇ ਉਹ ਸਨਮਾਨਿਤ ਹੋ ਜਾਂਦੇ ਆ। ਪਰ ਮੇਰਾ ਜਿਹੜਾ ਸਨਮਾਨਿਤ ਹੋਣਾ ਸੀ, ਉਹ ਇਹ ਸੀਗਾ ਵੀ ਮੈਂ ਇੱਕ ਉਸ ਟਾਈਮ ਤੇ ਇੱਕ ਮੇਰੀ ਯਾਦ ਆ 15 ਕੁ ਸਾਲ ਪਹਿਲਾਂ ਦੀ, ਬਠਿੰਡੇ ਦਾ ਦਸ਼ਮੇਸ਼ ਸਕੂਲ ਬਹੁਤ ਨਾਮੀ ਸਕੂਲ ਆ ਤੇ ਉਹਦੇ MD doctor Ravinder Singh ਮਾਨ ਜੀ, ਭਾਵੇਂ ਕਿ ਉਹ ਦੁਨੀਆ ਤੇ ਨਹੀਂ ਰਹੇ ਹੁਣ, ਪਿਛਲੇ ਸਾਲ ਹੀ ਉਹ ਦੁਨੀਆ ਤੋਂ ਚਲੇ ਗਏ ਨੇ। ਸੋ ਉਹਨਾਂ ਨੇ ਇੱਕ ਸਕੂਲ 'ਚ ਪ੍ਰੋਗਰਾਮ ਰੱਖਿਆ ਸੀ 15 ਕੁ ਸਾਲ ਪਹਿਲਾਂ। ਮੁਕਾਬਲੇ ਸੀਗੇ ਵੀ ਜਿਹੜੇ ਗਾਇਕੀ ਲਾਈਨ 'ਚ ਜਾਂ ਕੋਈ ਕਵੀਸ਼ਰ ਆ ਜਾਂ ਕੋਈ ਵੀ ਆ, ਉਹ ਆਪਦੀ ਇੱਕ ਇੱਕ ਜਿਹੜਾ ਗੀਤ ਪੇਸ਼ ਕਰਨਗੇ ਤੇ ਉਹਦੇ 'ਚ ਉਹਨਾਂ ਨੇ ਉਹ ਮੁਕਾਬਲਿਆਂ 'ਚੋਂ ਉਹਨਾਂ ਨੂੰ ਸਨਮਾਨਿਤ ਕਰਨਾ ਸੀ ਜਿਹੜਾ ਪਹਿਲੇ ਤੇ ਦੂਜੇ ਨੰਬਰ ਤੇ ਆਉਣਾ ਸੀ। ਸੋ ਦੋਸਤੋ, ਮੈਂ ਵੀ ਉਸ ਸਨਮਾਨ ਸਮਾਰੋਹ 'ਚ ਗਿਆ ਤੇ ਉੱਥੇ ਸਨਮਾਨ ਸਮਾਰੋਹ 'ਚ ਜਿਹੜਾ ਮੇਰੀ ਕਵੀਸ਼ਰੀ ਸੀਗੀ, ਧੀਆਂ ਬਾਰੇ ਸੀ ਕੋਈ ਕਵੀਸ਼ਰੀ, ਧੀ ਦੇ ਮਾਣ ਸਨਮਾਨ ਲਈ ਸੀ ਤੇ ਉਹ ਉਹਦੀ ਮੈਂ ਪੇਸ਼ਕਾਰੀ ਕੀਤੀ ਤੇ ਮੇਰੀ ਕਵੀਸ਼ਰੀ ਨੂੰ ਦੂਜਾ ਸਥਾਨ ਮਿਲ ਗਿਆ, ਜਾਣੀ ਕਿ ਸਨਮਾਨਿਤ ਹੋਣ ਲਈ ਵੀ ਇੱਕ ਮੇਰਾ ਰਾਹ ਬਣ ਗਿਆ ਵੀ ਮੈਂ ਦੂਜੇ ਨੰਬਰ ਤੇ ਆ ਗਿਆ। ਤੇ ਦੂਜੇ ਨੰਬਰ ਤੇ ਜਦੋਂ ਆਇਆ ਮੈਂ, ਤੇ ਮੇਰੇ ਪਿੰਡ ਦਾ ਇੱਕ ਮੇਰੇ ਨਾਲ ਮੇਰਾ ਹੋਰ ਸੀ, ਦੋਸਤ ਸੀ ਪਿੰਡ ਦਾ ਮੁੰਡਾ ਜਿਹੜਾ, ਤੇ ਅਸੀਂ ਦੋਨੇ ਆਏ ਸੀ ਤੇ ਬੜੀ ਚੜ੍ਹਾਈ ਸੀ ਉਦੋਂ ਮੇਰੀ, ਐਂ ਲੱਗੇ ਜਿਵੇਂ ਮਹਾਰਾਜਾ ਪਟਿਆਲੇ ਵਾਂਗੂ ਮੇਰੀ, ਮੈਂ ਇਕੱਲਾ ਸੋਹਣਾ ਮੈਂ ਹੀ ਲੱਗਦਾ ਵਾਂ। ਤੇ ਮੈਂ ਬੜਾ ਸੂਟ ਬੂਟ ਪਾ ਕੇ ਗਿਆ, ਕੋਟ ਪਾ ਕੇ ਗਿਆ ਤੇ ਉੱਥੇ ਅਸੀਂ ਚਲੇ ਗਏ ਜੀ, ਸਨਮਾਨ ਹੋ ਗਿਆ। ਇਹ ਤੋਂ ਬਾਅਦ ਅਸੀਂ ਆਪਦੇ ਪਿੰਡਾਂ ਕੰਨੀ ਆਉਣਾ ਸੀ ਤੇ ਉੱਥੇ ਬੱਸ ਤੇ ਆਉਣਾ ਸੀ। ਸਾਡੇ ਪਿੰਡਾਂ ਕੰਨੀ ਇੱਥੋਂ ਜਿਹੜੀਆਂ ਬੱਸਾਂ ਚੱਲਦੀਆਂ ਸੀਗੀਆਂ ਮਿੰਨੀਆਂ, ਹੁਣ ਵੀ ਚੱਲਦੀਆਂ ਵੈਸੇ ਤਾਂ ਬਠਿੰਡੇ ਤੋਂ ਦਿਉਣ ਨੂੰ। ਸੋ ਉੱਥੋਂ ਜਦੋਂ ਅਸੀਂ ਆਉਣਾ ਸੀ ਤੇ ਅਸੀਂ ਦੋਨੇ, ਇੱਕ ਮੇਰੇ ਪਿੰਡ ਦਾ ਮੁੰਡਾ ਤੇ ਅਸੀਂ ਆ ਰਹੇ ਹਾਂ। ਇੱਧਰਲੇ ਪਾਸੇ ਜਦੋਂ ਕਚਹਿਰੀਆਂ ਕੰਨੀ ਦੇ ਆਉਣੇ ਆ, ਜੱਜ ਸਾਹਿਬਾਨ, SP, DC, SSP ਜਿਹੜੇ ਇਹਨਾਂ ਦੇ ਜਿਹੜੇ ਸਰਕਾਰੀ ਕੋਠੀਆਂ ਜ਼ਿਆਦੇ ਆ। ਸੋ ਦੋਸਤੋ, ਇੱਥੋਂ ਦੀ ਅਸੀਂ ਲੰਘ ਰਹੇ ਸੀ ਤੇ ਲੰਘਦੇ ਲੰਘਦੇ ਕੀ ਹੋਇਆ ਵੀ ਜਿਹੜਾ ਪਿੱਛੇ ਤੋਂ ਜਦੋਂ ਮੈਂ ਜਾ ਰਿਹਾ ਸੀ ਤੇ ਮੇਰੇ ਤੇ ਕਿਸੇ ਨੇ ਹਮਲਾ ਕਰਤਾ।
ਤਿੰਨ ਚਾਰ ਮੁੰਡੇ ਸੀ, ਉਹਨਾਂ ਨੇ ਜਦੋਂ ਮੈਨੂੰ ਮੰਨ ਲਓ ਪਿਛਲੇ ਤੋਂ ਹਮਲਾ ਕਰਤਾ ਮੇਰੇ ਮੁੱਕੀਆਂ ਧੱਕੇ ਨਾਲ, ਤੇ ਮੈਨੂੰ ਉਹਨਾਂ ਨੇ ਥੱਲੇ ਸਿੱਟ ਲਿਆ। ਮੈਂ ਉਹਨਾਂ ਨੂੰ ਪੁੱਛਿਆ, ਰੌਲਾ ਪਾਵਾਂ, ਯਾਰ ਮੈਨੂੰ ਦੱਸੋ ਤਾਂ ਸਹੀ ਮੇਰਾ ਕਸੂਰ ਕੀ ਆ, ਗੱਲ ਕੀ ਆ? ਪਰ ਉਹ ਨਸ਼ੇ ਦੇ ਰੱਜੇ ਸੀ ਜਿਹੜੇ ਨੌਜਵਾਨ, ਤੇ ਉਹਨਾਂ ਨੇ ਕੋਈ ਮੇਰੀ ਇੱਕ ਵੀ ਨਾ ਸੁਣੀ। ਤੇ ਉਹਨਾਂ ਨੇ ਜਿਹੜੀ ਮੇਰੀ ਦਸਤਾਰ ਸੀ ਉਹ ਧਰਤੀ ਤੇ ਡਿੱਗ ਪਈ ਹੈ, ਦੂਰ ਤੱਕ ਖਿੱਲਰ ਗਈ। ਤੇ ਜਿਹੜਾ ਮੇਰਾ ਸਾਥੀ ਸੀਗਾ ਪਿੰਡ ਦਾ, ਉਹ ਦੂਰ ਜਾ ਕੇ ਖੜ੍ਹ ਗਿਆ। ਉਹਨੇ ਆਖਿਆ ਵੀ ਕਿਤੇ ਮੇਰੇ ਤੇ ਵੀ ਹਮਲਾ ਨਾ ਇਹ ਕਰ ਦੇਣ। ਸੋ ਮੈਂ ਬਹੁਤ ਰੌਲਾ ਪਾਇਆ, ਉਹਨਾਂ ਨੇ ਮੁੱਕੀਆਂ, ਲੱਤਾਂ, ਜਿਵੇਂ ਵੀ ਹੋ ਸਕਿਆ, ਜਿਵੇਂ ਮੇਰਾ ਸਨਮਾਨਿਤ ਕਰਨਾ ਸੀ ਉਹਨਾਂ ਨੇ ਉਵੇਂ ਹੀ ਕੀਤਾ। ਤੇ ਉਹ ਮੇਰੇ ਇੱਥੋਂ ਮੱਥੇ 'ਚੋਂ ਜਿਹੜਾ ਮੇਰੇ ਕੋਲੇ ਮੋਮੈਂਟੋ ਮਿਲਿਆ ਸੀ ਮੈਨੂੰ, ਮੇਰਾ ਸਨਮਾਨ ਹੋਇਆ ਸੀ, ਉਹ ਖੋਹ ਲਿਆ ਉਹਨਾਂ ਨੇ। ਉਹ ਮੇਰੇ ਇੱਥੇ ਮੱਥੇ 'ਚ ਮਾਰਿਆ ਤੇ ਮੇਰੇ ਮੰਨ ਲਓ ਜਿਹੜਾ ਖੂਨ ਨਿਕਲਣ ਲੱਗ ਗਿਆ ਇੱਥੋਂ ਮੱਥੇ 'ਚ, ਤਤੀਰੀਆਂ ਪੈਣ ਖੂਨ ਦੀਆਂ। ਤਾਂ ਮੈਂ ਉੱਥੋਂ ਜਦੋਂ ਉਹ ਚਲੇ ਗਏ ਕੁੱਟ ਕੇ ਪੂਰਾ ਆਪਦਾ ਮੇਰਾ ਮਾਨ ਸਨਮਾਨ ਕਰ ਗਏ, ਤਾਂ ਮੈਂ ਉੱਠ ਕੇ ਉੱਥੋਂ ਆ ਗਿਆ। ਤੇ ਮੇਰਾ ਦੋਸਤ ਆ ਜਿਹੜਾ ਉਹ ਪਾਸੇ ਹੀ ਖੜ੍ਹਾ ਰਹਿ, ਜਾਣੀ ਉਹ ਨਹੀਂ ਨੇੜੇ ਆਇਆ। ਤੇ ਹੌਲੀ ਹੌਲੀ ਜਦੋਂ ਮੈਂ ਉਹਨੂੰ ਕਿਹਾ, ਯਾਰ ਪਤੰਦਰਾ, ਤੂੰ ਮੈਨੂੰ ਕੋਈ ਸੁਣਾ ਤਾਂ ਦਿੰਦਾ, ਕੋਈ ਇੰਨੇ ਬੰਦੇ ਸੀ ਮੇਰੇ ਤੇ ਹਮਲਾ ਕਰਿਆ। ਉਹ ਆਂਹਦਾ, ਯਾਰ ਮੈਂ ਡਰ ਗਿਆ ਸੀਗਾ ਵੀ ਕਿਤੇ ਇਹ ਮੈਨੂੰ ਨਾ ਪੈ ਜਾਣ, ਇਹ ਨਸ਼ੇ ਤੇ ਡੱਕੇ ਆ ਤੇ ਇਹਨਾਂ ਲੋਕਾਂ ਦਾ ਕੀ ਪਤਾ ਵੀ ਕੀ ਕਰ ਦੇਣਾ ਹੈ। ਸੋ ਦੋਸਤੋ, ਉਹਨਾਂ ਨੇ ਮੇਰਾ ਮੰਨ ਲਓ ਇੰਨਾ ਨੁਕਸਾਨ ਕਰਤਾ ਵੀ ਮੇਰੇ ਪੱਗ ਸੀ ਜਿਹੜੀ ਸਿਰ ਤੋਂ ਥੱਲੇ ਡਿੱਗ ਪਈ, ਮੇਰਾ ਖੂਨ ਨਾਲ ਲੱਥ-ਪੱਥ ਸਿਰ ਮੇਰੇ, ਕਿਉਂਕਿ ਉਹ ਮੋਮੈਂਟੋ ਸੀ ਜਿਹੜਾ ਉਹ ਚੱਕ ਚੱਕ ਮੇਰੇ ਉਹਦੇ ਸਿਰ 'ਚ ਹੀ ਮਾਰੀ ਗਏ, ਕਈ ਥਾਈਂ ਜ਼ਖਮ ਹੋ ਗਏ ਮੇਰੇ। ਤੇ ਬਾਕੀ ਕੋਈ ਅੰਦਰ ਖਾਤੇ ਸੱਟਾਂ ਵੀ ਮਾਰ ਗਏ, ਜਿਹੜੀਆਂ ਲੱਤਾਂ ਬਾਹਾਂ ਜਿਹੜੀਆਂ ਹੋਰ ਮਾਰ ਗਏ ਮੇਰੇ। ਵੈਸੇ ਜ਼ਿੰਦਗੀ 'ਚ ਮੇਰੇ ਨਾਲ ਕੋਈ ਇਹੋ ਜਿਹੇ ਹਾਦਸੇ ਕਦੇ ਹੋਏ ਨਹੀਂ ਸੀ ਤੇ ਨਾ ਹੀ ਮੈਂ ਜ਼ਿੰਦਗੀ 'ਚ ਕੋਈ ਇਹੋ ਜਿਹਾ ਕੰਮ ਕੀਤਾ ਸੀ। ਤੇ ਪਰ ਇਹ ਮੈਨੂੰ ਨਹੀਂ ਪਤਾ ਲੱਗਿਆ ਵੀ ਇਹ ਮੇਰੇ ਨਾਲ ਕਿਉਂ ਘਟਨਾ ਹੋਈ। ਸੋ ਮੈਂ ਹੌਲੀ ਹੌਲੀ ਜਦੋਂ ਬੱਸ ਚੜ੍ਹ ਕੇ ਅਸੀਂ ਘਰੇ ਆਏ, ਘਰੇ ਆ ਕੇ ਤੇ ਮੈਂ ਪਤਾ ਕੀਤਾ ਆਸੇ ਪਾਸੇ ਯਾਰ ਵੀ ਕੀ ਹੋ ਸਕਦਾ, ਵੀ ਕਿਵੇਂ ਕਿਉਂ ਹੋਇਆ, ਤੇ ਕੋਈ ਨਾ ਪਤਾ ਲੱਗਿਆ। ਕਿਹਨੂੰ ਕਹਿੰਦੇ, ਜਦੋਂ ਕੋਈ ਗੱਲ ਦਾ ਪਤਾ ਲੱਗੇ ਹੀ ਨਾ, ਫਿਰ ਮੈਂ ਕਿਹਨੂੰ ਕਹਿੰਦਾ ਵੀ ਮਤਲਬ ਕਿਉਂ ਮੇਰੇ ਨਾਲ ਹਾਦਸਾ ਹੋਇਆ ਤੇ ਕਿਹਦੇ ਤੇ ਮੈਂ ਕੋਈ ਕਾਰਵਾਈ ਕਰਾਉਂਦਾ। ਸੋ ਮੈਂ ਹੌਲੀ ਹੌਲੀ, ਇੱਕ ਦਿਨ ਲੰਘਿਆ, ਦੋ ਦਿਨ ਲੰਘਿਆ, ਤਿੰਨ ਕੁ ਦਿਨ ਹੋ ਗਏ। ਤਿੰਨ ਦਿਨ ਦੋਸਤੋ ਜਦੋਂ ਹੋਏ ਤੇ ਤੀਜੇ ਦਿਨ ਉਹ ਮੁੰਡੇ ਸੀ ਜਿਹੜੇ, ਉਹਦੇ ਚੋਂ ਦੋ ਮੁੰਡੇ ਆ ਗਏ ਮੇਰੇ ਕੋਲੇ ਤੇ ਮੈਨੂੰ ਆਂਹਦੇ, ਬਾਈ ਸੌਰੀ। ਮੈਂ ਕਿਹਾ ਵੀ ਕਾਹਦੇ ਲਈ? ਆਂਹਦੇ, ਯਾਰ ਕੱਲ੍ਹ ਪਰਸੋਂ ਅਸੀਂ ਨਾ ਤੇਰੇ ਰੰਗ ਦੇ ਜਿਹੜੀ ਪੱਗ ਬੰਨ੍ਹੀ ਸੀ ਤੇ ਤੇਰੇ ਵਰਗੇ ਕੱਪੜੇ ਪਾਏ ਸੀ, ਕੋਟ ਕਾਟ ਉਵੇਂ ਹੀ ਪਾਇਆ ਸੀ। ਅਸੀਂ ਯਾਰ ਕੁੱਟਣਾ ਤਾਂ ਕਿਸੇ ਹੋਰ ਨੂੰ ਸੀ, ਸਾਨੂੰ ਕਿਸੇ ਨੇ ਪੈਸੇ ਦਿੱਤੇ ਸੀ ਵੀ ਨਸ਼ੇ ਪੱਤੇ ਜੋਗੇ, ਤੇ ਯਾਰ ਬਾਈ ਤੂੰ ਉੜਕ ਕੇ ਆ ਗਿਆ ਸਾਡੇ ਉਸ ਮੋੜ ਤੇ। ਉਹ ਬੰਦਾ ਤਾਂ ਪਹਿਲਾਂ ਮੁੜ ਗਿਆ ਤੇ ਤੂੰ ਥੋੜ੍ਹਾ ਜਿਹਾ ਨਾ ਮਗਰੋਂ ਮੁੜ ਗਿਆ, ਅਸੀਂ ਪਾਸੇ ਖੜ੍ਹੇ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਉਹ ਜਦੋਂ ਮੁੜ ਗਿਆ ਤੇ ਅਸੀਂ ਬਾਈ ਤੈਨੂੰ ਯਾਰ ਤੇਰੀ ਕੁੱਟਮਾਰ ਕਰਤੀ ਤੇ ਆਹ ਮੋਮੈਂਟੋ ਸੀ ਜਿਹੜਾ, ਤੇ ਇਹ ਵੀ ਅਸੀਂ ਬਾਈ ਨਾਲ ਲੈ ਕੇ ਆਏ। ਯਾਰ ਬਾਈ ਸੌਰੀ, ਬਹੁਤ ਵੱਡੀ ਗਲਤੀ ਹੋਈ ਆ ਬਾਈ, ਜਿਹੜੀ ਸਜ਼ਾ ਤੂੰ ਦੇਣੀ ਆ ਯਾਰ, ਅਸੀਂ ਤਾਂ ਸਾਡਾ ਨੇੜਲਾ ਹੀ ਪਿੰਡ ਆ ਤੁਹਾਡੇ ਯਾਰ, ਅਸੀਂ ਜਦੋਂ ਸਾਨੂੰ ਪਤਾ ਲੱਗਿਆ ਯਾਰ ਬਾਈ ਉਹਨੇ ਹੱਥੀਂ ਹੀ ਕੁੱਟਿਆ ਗਿਆ ਤਾਂ ਸਾਨੂੰ ਬੜਾ ਦੁੱਖ ਹੋਇਆ ਵੀ ਯਾਰ ਜੇ ਆਪਾਂ ਨਸ਼ੇ ਦੀ ਲੋਰ 'ਚ ਸੀ ਤੇ ਯਾਰ ਅੱਗਾ ਪਿੱਛਾ ਤਾਂ ਦੇਖ ਲੈਣਾ ਚਾਹੀਦਾ ਸੀ ਵੀ ਬੰਦਾ ਯਾਰ ਸਹੀ ਬੰਦਾ ਜਿਹੜਾ ਸੀਗਾ, ਜਿਹੜਾ ਕੋਈ ਪਹਿਲਾਂ ਜਿਹੜਾ ਸਾਨੂੰ ਚਾਹੀਦਾ ਸੀ ਉਹ ਬੰਦਾ ਤਾਂ ਪਾਸੇ ਟਲ ਗਿਆ। ਤੇ ਇਹਦੇ ਕਰਕੇ ਉਹਨਾਂ ਨੇ ਫਿਰ ਮੈਨੂੰ ਸੌਰੀ ਮੰਗ ਕੇ, ਮੈਂ ਕਿਹਾ ਯਾਰ ਤੁਹਾਡੀ ਜਿਹੜੀ ਚਾਰ ਅੱਖਰਾਂ ਦੀ ਜਿਹੜੀ ਸੌਰੀ ਆ ਯਾਰ, ਇਹਨੇ ਤਾਂ ਮੇਰਾ ਤਾਂ ਬਹੁਤ ਨੁਕਸਾਨ ਕਰਤਾ ਦੋਸਤੋ। ਮੇਰੇ ਵੇਖੋ ਜ਼ਖਮ ਆ, ਮੈਂ ਕਈ ਦਿਨ ਹੋ ਗਏ ਜਿਹੜੇ ਜ਼ਖਮ ਹੀ ਉਹ ਕਰਦਾ ਫਿਰਦਾ। ਤੇ ਉਹਨਾਂ ਨੇ ਸੌਰੀ ਮੰਗ ਕੇ ਮੈਨੂੰ ਆਂਹਦੇ, ਬਾਈ ਜਿਹੜੀ ਸਜ਼ਾ ਦੇਣੀ ਆ ਯਾਰ, ਅਸੀਂ ਆਹ ਤੇਰੇ ਕੋਲੇ ਹਾਜ਼ਰ ਆ, ਜੋ ਸਾਡੀ ਕੁੱਟਮਾਰ ਕਰਨੀ ਆ ਜਾਂ ਸਾਨੂੰ ਕੋਈ ਸਾਡੇ ਤੇ ਕਾਰਵਾਈ ਕਰਾਉਣੀ ਆ। ਉਹ ਮੈਂ ਕਿਹਾ ਦੋਸਤੋ ਯਾਰ, ਕਾਹਦੀ ਕਾਰਵਾਈ ਕਰਾਉਣੀ ਆ, ਪਰ ਨਸ਼ਿਆਂ ਤੋਂ ਬਚ ਜਾਓ ਯਾਰ। ਇਹ ਤੁਸੀਂ ਕਿਸੇ ਦੇ ਨਸ਼ੇ ਪੱਤੇ 'ਚ ਆ ਕੇ ਕਿਸੇ ਦਾ ਹੋਰ ਵੱਡਾ ਨੁਕਸਾਨ ਵੀ ਕਰ ਸਕਦੇ ਆ, ਹਨਾ। ਤੇ ਤਾਂ ਕਰਕੇ ਇਹ ਕਿਸੇ ਦਾ ਕੁਛ ਨਹੀਂ ਜਾਣਾ ਯਾਰ। ਤੁਸੀਂ ਆਪਦੀ ਜ਼ਿੰਦਗੀ ਕਿਉਂ ਬਰਬਾਦ ਕਰਦੇ ਆ? ਆਪਦਾ ਨੁਕਸਾਨ ਨਾ ਕਰੋ, ਕਿਉਂਕਿ ਤੁਸੀਂ ਇੱਕ ਨੌਜਵਾਨ ਆ, ਅੱਜ ਤੁਹਾਡੇ ਤੇ ਉਮੀਦਾਂ, ਤੁਸੀਂ ਦੇਸ਼ ਦਾ ਭਵਿੱਖ ਹੋ। ਸੋ ਮੈਂ ਉਹਨਾਂ ਨੂੰ ਜਦੋਂ ਕਿਹਾ, ਉਹਨਾਂ ਨੇ ਮੰਨਿਆ, ਨਮੋਸ਼ੀ ਦੇ ਨਾਲ ਉਹਨਾਂ ਨੇ ਨੀਵੀਂ ਪਾ ਕੇ ਬੈਠੇ ਰਹੇ ਮੇਰੇ ਕੋਲ। ਤੇ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ, ਚਲੋ ਇੱਕ ਘਟਨਾ ਸੀ, ਤੁਸੀਂ ਕਿਹੜਾ ਕੋਈ ਮਿੱਥ ਕੇ ਗੱਲ ਕਰੀ ਸੀ, ਕੁਦਰਤੀ ਗੱਲ ਕੋਈ ਹੋ ਗਈ ਹੈ, ਜਿਹੜਾ ਕੋਈ ਇਹਦਾ ਕੁਛ ਹੋਣਾ ਹੋਵੇ। ਸੋ ਮੇਰੀ ਘਟਨਾ ਜਿਹੜੀ ਯਾਦ ਹੀ ਰਹਿੰਦੀ ਹੈ। ਤੇ ਮੈਂ ਨਾ ਹੁਣ ਫਿਰ ਉਹ ਡਰਦਾ, ਜਦੋਂ ਮੈਂ ਕਿਤੇ ਸਨਮਾਨ, ਮੈਨੂੰ ਕਹਿੰਦਾ ਤੇਰਾ ਸਨਮਾਨ ਰੱਖਿਆ ਉਹ, ਮੈਂ ਕਹਿੰਦਾ ਨਾ ਆਓ ਭਰਾਵੋ, ਮੈਂ ਨਹੀਂ ਸਨਮਾਨਿਤ ਹੋਣਾ ਹੁਣ। ਕਿਉਂ, ਜੇ ਕੋਈ ਮੋਮੈਂਟੋ ਕਈ ਵਾਰੀ ਹੋ ਵੀ ਜਾਂਦਾ, ਮਾੜੇ ਮੋਟੇ ਕਿਤੇ ਪ੍ਰੋਗਰਾਮ ਤੇ ਜਾਂਦੇ ਆ, ਪੱਤਰਕਾਰੀ ਲੇਖਣੀ ਕਿੱਤਾ ਹੀ ਇਹ ਜਾ, ਤੇ ਇਹਦੇ 'ਚ ਕਿਤੇ ਜਾਂਦੇ ਆ ਤਾਂ ਹੋ ਵੀ ਜਾਂਦਾ ਸਨਮਾਨ, ਤਾਂ ਉਦੋਂ ਕਹਿ ਦਿੰਦੇ ਆ, ਨਹੀਂ ਬਾਈ ਜਿਹੜਾ ਮੋਮੈਂਟੋ ਆ ਛੋਟਾ ਜਿਹਾ ਦੇ ਦਿਓ, ਤੇ ਨਾਲੇ ਜਿਹੜਾ ਥੋੜ੍ਹਾ ਜਿਹਾ ਟਾਈਮ ਤੇ ਘਰੇ ਆ ਜਾਈਦਾ ਜਿੱਦੇ ਸਨਮਾਨਿਤ ਕਿਸੇ ਨੇ ਕੀਤਾ ਹੋਵੇ, ਤੇ ਕਿਤੇ ਰਾਹ 'ਚ ਕੋਈ ਹੋਰ ਨਾ ਮਿਲ ਜੇ ਕੋਈ ਸਨਮਾਨ ਕਰਨ ਵਾਲਾ। ਸੋ ਦੋਸਤੋ, ਇਹ ਮੇਰੀ ਸੀਗੀ ਅੱਜ ਦੀ ਜਿਹੜੀ ਮਾਲਾ ਦੇ ਮਣਕੇ ਦਾ ਦੂਜੀ ਸਟੋਰੀ ਸੀਗੀ, ਤੇ ਅਗਲੇ ਵਾਰ ਅਗਲਾ ਹਿੱਸਾ ਲੈ ਕੇ ਆਵਾਂਗੇ। ਉਦੋਂ ਤੱਕ ਲਈ ਤੁਹਾਡਾ ਸ਼ੁਕਰੀਆ, ਧੰਨਵਾਦ ਜੀ।